ਹਾਂ ਮੇਰੀ ਬੁਗੜੀ, ਕੀ ਕਰ ਰਹੇ ਹੋ?
ਨਾਰੀਅਲ ਪਾਣੀ ਪੀਂਦਾ ਪਿਆ।
ਅੱਛਾ ਬੁਗੜੀ, ਨਾਰੀਅਲ ਪਾਣੀ ਪੀ ਰਹੇ ਹੋ ਕੱਲੇ ਕੱਲੇ?
ਤੁਸੀਂ ਵੀ ਪੀ ਲਓ।
ਨਾ ਬੁਗੜੀ, ਬਸ ਤੂੰ ਹੀ ਪੀ ਲਾ।
ਠੀਕ ਆ, ਮੈਂ ਪੀ ਲੈਂਦੀ ਫਿਰ।
ਚੱਲ ਠੀਕ ਆ ਬੁਗੜੀ, ਤੂੰ ਨਾਰੀਅਲ ਪਾਣੀ ਪੀ ਲਾ। ਹੁਣ ਮੈਂ ਤੇਰੀ ਨਾ ਜਾਨਵੀ ਮਾਸੀ ਨੂੰ ਪੁੱਛ ਲਵਾਂ। ਹਾਂ ਜਾਨਵੀ, ਤੂੰ ਕੀ ਕਰਦੀ ਪਈ ਆ?
ਨਾਰੀਅਲ ਪਾਣੀ ਪੀਂਦੀ।
ਆ ਜਾਨਵੀ ਯਾਰ, ਤੂੰ ਨਾਰੀਅਲ ਪਾਣੀ ਕਿਉਂ ਪੀਨੀ ਆ?
ਮੇਰੇ ਘਰ ਦੇ ਪਿਆਂਦੇ ਆ ਤੇ ਪੀਵਾਂ ਨਾ, ਤੁਹਾਨੂੰ ਕੀ ਆ? ਮੱਚਣ ਵਾਲੇ ਮੱਚੀ ਜਾਓ।
ਆ ਕੋਈ ਨਹੀਂ ਜਾਨਵੀ, ਲੋਕਾਂ ਨੂੰ ਮੱਚੀ ਆਂਦੇ, ਲੋਕਾਂ ਦਾ ਕੰਮ ਹੀ ਆ ਮੱਚਣਾ, ਤੇ ਉਹ ਲੋਕਾਂ ਨਾਲ ਹੀ ਮੈਂ ਆ।
ਮੇਰਾ ਕੀ ਜਾਣਾ ਵਾ, ਖੂਨ ਤੁਹਾਡਾ ਸੜਨਾ ਵਾ।
ਹਾਂ ਸਹੀ ਗੱਲ ਆ ਜਾਨਵੀ, ਖੂਨ ਤਾਂ ਸਾਡਾ ਹੀ ਸੜਨਾ, ਕਿਉਂਕਿ ਤੇਰਾ ਤਾਂ ਪਹਿਲਾਂ ਹੀ ਸੜਿਆ ਪਿਆ।
ਮੇਰਾ ਤੇ ਵੱਧਦਾ ਹੀ ਪਿਆ ਵਾ।
ਹਾਂ ਜਾਨਵੀ ਯਾਰ, ਤੇਰੀ ਸਿਹਤ ਨੂੰ ਦੇਖ ਕੇ ਤਾਂ ਲੱਗਦਾ ਪਿਆ ਬਹੁਤ ਖੂਨ ਵੱਧਦਾ ਪਿਆ। ਚੱਲ ਠੀਕ ਆ ਜਾਨਵੀ ਯਾਰ, ਤੂੰ ਪੀ ਨਾਰੀਅਲ ਪਾਣੀ। ਹੁਣ ਮੈਂ ਗਾਇਸ ਭੈਣ ਨੂੰ ਪੁੱਛ ਲਵਾਂ। ਹਾਂ ਗਾਇਸ ਭੈਣੇ, ਤੂੰ ਕੀ ਪੀਂਦੀ ਪਈ ਆ?
ਗਾਇਸ ਵੀਰੇ, ਗਾਇਸ ਵੀਰੇ, ਮੈਂ ਦੇਖੋ ਨਿੰਬੂ ਪਾਣੀ।
ਨਿੰਬੂ ਪਾਣੀ?
ਨਿੰਬੂ ਨਹੀਂ, ਸੌਰੀ, ਨਾਰੀਅਲ ਪਾਣੀ ਪੀਣੀ ਪਈ ਆ।
ਆ ਭੈਣੇ, ਤੂੰ ਇਹ ਕਿਉਂ ਪੀ ਜਾਂਦੀ ਆ?
ਗਾਇਸ ਵੀਰੇ, ਇਹ ਠੰਡਾ ਹੁੰਦਾ, ਸਿਹਤ ਲਈ ਚੰਗਾ ਹੁੰਦਾ।
ਅੱਛਾ, ਕਿਵੇਂ ਭੈਣੇ, ਸਵਾਦ ਆ ਨਾਰੀਅਲ ਪਾਣੀ?
ਗਾਇਸ ਵੀਰੇ, ਬਹੁਤ ਸਵਾਦ ਆ ਨਾਰੀਅਲ ਪਾਣੀ, ਪੀ ਲਓ, ਆ ਜਾਓ, ਪੀਣਾ ਵਾ?
ਨਹੀਂ ਪੀਣਾ ਭੈਣੇ, ਤੇਰਾ ਜੂਠਾ। ਨਾਲੇ ਭੈਣੇ, ਤੂੰ ਸਹੀ ਕਿਹਾ ਸੀ ਨਿੰਬੂ ਪਾਣੀ, ਕਿਉਂਕਿ ਜਿੰਨੀ ਵੱਡੀ ਤੇਰੀ ਸਿਹਤ ਆ, ਤੇਰੇ ਹੱਥ 'ਚ ਨਾਰੀਅਲ ਫੜਿਆ ਵੀ ਨਿੰਬੂ ਜਿੱਡਾ ਹੀ ਲੱਗਦਾ ਪਿਆ।